ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਕੰਮ ਦੀਆਂ ਗੱਲਾਂ ਸੁਣਾਉਂਦੇ ਆ, ਜ਼ਰੂਰ ਸੁਣਿਓ ਮੇਰੇ ਵੀਰ। ਟਾਈਮ 'ਚੋਂ ਟਾਈਮ ਕੱਢ ਕੇ ਸਬਸਕ੍ਰਾਈਬ ਵੀ ਕਰ ਦਿਓ, ਲਾਇਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। ਸਿੱਧੂ ਬਾਈ ਚੈਨਲ ਹੈ। ਇਹ ਗੱਲਾਂ ਸਾਧ ਸੰਗਤ ਤੁਹਾਡੇ ਕੰਮ ਦੀਆਂ ਵਾ, ਜਿਹੜੀਆਂ ਆਪਾਂ ਪਿਛਲੀਆਂ ਗੱਲਾਂ ਤੁਹਾਨੂੰ ਸੁਣਾ ਰਿਹਾ ਮੈਂ। ਹੁਣ ਜਿਹੜੇ ਪਿਛਲੇ ਵਿਆਹ ਹੁੰਦੇ ਸੀ ਆਪਣੇ ਵਿਆਹ ਪਹਿਲੇ, ਅੱਜ ਤੋਂ 50 ਸਾਲ, 40 ਸਾਲ ਪਹਿਲਾਂ, 30 ਸਾਲ ਪਹਿਲਾਂ, ਜਦੋਂ ਲਾਗੀ ਵਿਆਹ ਲੈ ਕੇ ਜਾਂਦਾ ਸੀ ਨਾ, ਘਰ ਵਾਲੇ ਲਾਗੀ ਨੂੰ ਸੱਦਦੇ ਸੀ। ਲਾਗੀ ਨੂੰ ਸੱਦ ਕੇ ਫਿਰ ਉਹਨੂੰ ਗੁੜ ਦੀ ਰੋੜੀ ਇੱਕ ਹੁੰਦੀ ਸੀ ਪਿੰਨੀ ਐਡੀ ਕੁ ਗੁੜ ਦੇ ਲੈ ਲੈਣੀ, ਉਹਦੇ ਨਾਲ ਖੰਮਣੀ ਬੰਨ੍ਹ ਦੇਣੀ। ਖੰਮਣੀ ਬੰਨ੍ਹ ਕੇ ਅਤੇ ਥੋੜ੍ਹਾ ਬਹੁਤਾ ਹੋਰ ਚੌਲ ਚੂਲ ਇਹੋ ਜਿਹਾ ਕੁਛ, ਹਲਦੀ ਲਾ ਕੇ ਕਾਗਜ਼ 'ਤੇ ਅਤੇ ਕਹਿਣਾ ਲੈ ਵੀ ਆਹ ਵਿਆਹ ਦੇ ਦਿਨ ਦੇ ਆ। ਲਾਗੀ ਨੇ ਜਾਣਾ ਕੁੜੀ ਦੇ ਸਹੁਰੀਂ ਵਿਆਹ ਦੇ ਕੇ ਆਉਣਾ, ਉੱਧਰੋਂ ਕੁੜੀ ਵਾਲੇ ਮੁੰਡੇ ਵਾਲਿਆਂ ਪਾਸੇ ਜਾਣਾ। ਇਸ ਤਰ੍ਹਾਂ ਸਾਧ ਸੰਗਤ ਫੇਰ ਮੀਆਂ ਬੀਬੀ ਨੇ ਜਾਣਾ ਨਾਨਕ ਛੱਕ ਕਹਿਣ ਆਪਦੇ ਪੇਕੀਂ ਵੀ ਤੁਸੀਂ ਆਉਣਾ ਨਾਨਕ ਛੱਕ, ਪੂਰੀ ਚੜ੍ਹਦੀ ਕਲਾ ਨਾਲ ਪਤਾ ਲੱਗੇ ਵੀ ਮਾਮੇ ਮਾਮੀਆਂ ਨਾਨੇ ਨਾਨੀ ਹੈਗੇ ਆ, ਮਾਮੀਆਂ ਹੈਗੀਆਂ। ਇਸ ਤਰ੍ਹਾਂ ਫਿਰ ਚੜ੍ਹਾਈ ਕਰਕੇ ਪੂਰੀ ਆਉਂਦੇ ਹੁੰਦੇ ਸੀ। ਉਹ ਸੀ ਅਸਲ ਵਿਆਹ। ਅਤੇ ਫੇਰ ਸਾਧ ਸੰਗਤ ਬਰਾਤ ਆਉਣੀ, ਪਿੰਡ ਦੇ ਵਿੱਚ ਧਰਮਸ਼ਾਲਾ ਹੁੰਦੀ ਸੀ, ਅੱਜ ਵੀ ਧਰਮਸ਼ਾਲਾਵਾਂ ਹੈਗੀਆਂ ਉਹ, ਜਿਹੜੇ ਹੁਣ ਵਾਲੇ ਬੱਚੇ ਦੇਖ ਲਿਓ ਤੁਸੀਂ, ਧਰਮਸ਼ਾਲਾ ਹੈਗੀਆਂ। ਉਹ ਧਰਮਸ਼ਾਲਾ ਦੇ ਵਿੱਚ ਬਰਾਤ ਨੇ ਉਤਰਨਾ, ਘਰ ਵਾਲਿਆਂ ਨੇ ਮੰਜੇ ਬਿਸਤਰੇ ਇਕੱਠੇ ਕਰਨੇ ਅਤੇ ਮੰਜੇ ਬਿਸਤਰੇ ਇਕੱਠੇ ਕਰਕੇ 5-10 ਬਿਸਤਰੇ ਤਾਂ ਵਿਛਾ ਕੇ ਆਉਣੇ, ਦਰੀ ਸਿਰਹਾਣਾ, ਗਰਮੀ ਦੀ ਰੁੱਤ ਹੋਣੀ, ਪੱਖੀ ਰੱਖ ਆਉਣੀ ਅਤੇ ਪਾਣੀ ਦੇ ਤੌੜੇ ਭਰ ਕੇ ਰੱਖ ਕੇ ਆਉਣੇ ਅਤੇ ਉਹਨਾਂ ਵਾਸਤੇ ਬਰਾਤ ਵਾਲਿਆਂ ਦੇ ਵਾਸਤੇ ਪਕੌੜੀਆਂ ਲੈ ਕੇ ਜਾਣੀਆਂ ਨੂਣ ਵਾਲੀਆਂ, ਜੱਗ ਗਲਾਸ ਉੱਥੇ ਰੱਖ ਆਉਣੇ, ਕਿਉਂਕਿ ਬਰਾਤ ਆਪ ਦੀ ਸ਼ਰਾਬ ਜਿਹੜੀ ਪੀਂਦੇ ਸੀ ਲੋਕ, ਉਹ ਆਪ ਦੀ ਪੀਂਦੇ ਸੀ ਬਰਾਤ ਵਾਲੇ। ਹੁਣ ਤਾਂ ਯਾਰ ਕੋਈ ਵਿਆਹ ਥੋੜ੍ਹਾ, ਹੁਣ ਤਾਂ ਹਮਲੇ ਆ। ਅਤੇ ਉਦੋਂ ਸਾਧ ਸੰਗਤ ਅਤੇ ਲਾਗੀ ਨੇ ਜਾ ਕੇ, ਲਾਗੀ ਨੇ ਨਾਲ ਜਾਣਾ। ਜਦੋਂ ਆਪਾਂ ਬਰਾਤ ਕੁੜੀ ਜਾਂਦੀ ਸੀ ਨਾ, ਲਾਗਣ ਨੈਣ ਜਾਂਦੀ ਹੁੰਦੀ ਸੀ ਨਾਲ ਅਤੇ ਇੱਕ ਲਾਗੀ ਜਾਂਦਾ ਹੁੰਦਾ ਸੀ ਅਤੇ ਨਾਲ ਕੁੜੀ ਦੇ ਭਰਾਵਾਂ ਨੇ ਜਾਣਾ। ਇਹ ਵੀ ਸਮਾਂ ਚੱਕਿਆ ਗਿਆ।
ਜਾ ਕੇ ਉੱਥੇ ਦੇਖ ਕੇ ਆਉਣਾ, ਘਰ ਬਾਰ ਕੀ ਰਹਿਣ ਬਹਿਣ ਆ, ਕੀ ਕਿਸ ਤਰ੍ਹਾਂ ਦੇ ਬੰਦਿਆਂ ਦੀ ਬੋਲ ਚਾਲ ਹੈ। ਉਵੇਂ ਜਾ ਕੇ ਜਿਹੜੇ ਨਾਲ ਜਾਂਦੇ ਹੁੰਦੇ ਸੀ ਬੰਦੇ, ਉਹਨਾਂ ਨੇ ਦੇਖਣਾ ਅਤੇ ਬੜਾ ਸਤਿਕਾਰ ਕਰਦੇ ਹੁੰਦੇ ਸੀ। ਕਹਿਣਾ ਨਾ ਭਾਈ ਇਹ ਕੁੜੀ ਦੇ ਨਾਲ ਆਏ ਆ ਮੁੰਡੇ, ਉਹਨਾਂ ਨੂੰ ਸ਼ਗਨ ਦੇਣਾ, ਕੋਈ ਲੀੜਾ ਕੱਪੜਾ ਹੁੰਦਾ ਸੀ ਉਹ ਦਿੰਦੇ ਸੀ, ਭੂਰੇ ਦਿੰਦੇ ਹੋਏ ਸੀ। ਨਾਲ ਗਿਆਂ ਦੇ ਬਾਈ ਆਹ ਕੰਬਲ ਹੈ, ਨਾਲ ਦਿਆਂ ਦਾ ਬਈ ਆਹ ਤੁਹਾਨੂੰ ਸੂਟ ਮਿਲਿਆ ਉੱਧਰੋਂ। ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਹੁੰਦੀਆਂ, ਆਹ ਲਾਗੀਆਂ ਦਾ ਸੂਟ ਚੰਗਾ ਨਹੀਂ, ਆਹ ਲਾਗੀਆਂ ਦਾ ਸੂਟ ਮਾੜਾ ਹੈ। ਇਸ ਤਰ੍ਹਾਂ ਬੁੜੀਆਂ ਨੇ ਕਰੀ ਜਾਣਾ। ਯਾਰ ਪਰੋਸੇ ਫੇਰਨੇ ਪਿੰਡ ਦੇ ਵਿੱਚ, ਪਰੋਸੇ ਪ੍ਰਸ਼ਾਦ ਬਣਾ ਲੈਣਾ ਸੂਜੀ ਦਾ। ਪਹਿਲਾਂ ਤਾਂ ਹੁੰਦਾ ਹੀ ਗੁੜ ਦਾ ਹੁੰਦਾ ਸੀ ਪਹਿਲੀਆਂ 'ਚ, ਉਹ ਵੀ ਦੇਖਿਆ। ਉਦੋਂ ਬਾਅਦ ਸਾਡੇ ਵੇਲੇ ਫਿਰ ਆ ਗਿਆ ਸੂਜੀ ਦਾ ਪ੍ਰਸ਼ਾਦ, ਖੰਡ ਦਾ। ਪਰ ਅਤੇ ਉਹ ਕਿਹਨੇ ਕਰਨਾ? ਉਹ ਰਾਜੇ ਨੇ, ਜਿਹੜਾ ਪਿੰਡ ਦੇ ਵਿੱਚ ਆਪਣਾ ਰਾਜਾ ਹੁੰਦਾ ਸੀ, ਉਹਨਾਂ ਨੇ ਦਾਲ ਬਣਾਉਣੀ ਕਾਬਲੀ ਛੋਲਿਆਂ ਦੀ, ਮਟਰਾਂ ਦੀ, ਆਲੂਆਂ ਦੀ, ਮੂੰਗੀ ਛੋਲਿਆਂ ਦੀ, ਦਹੀਂ ਲਾ ਦੇਣਾ। ਹੁਣ ਤਾਂ ਯਾਰ ਹਲਵਾਈ ਬਣਾਉਂਦੇ ਆ, ਇਹ ਦਾਲਾਂ ਥੋੜ੍ਹੋ ਆ ਯਾਰ, ਇਹ ਤਾਂ ਦਾਲੂ ਬਣਾ ਦਿੰਦੇ ਆ, ਦਾਲੂ। ਇੱਕ ਦਾਲਾਂ ਹੁੰਦੀਆਂ, ਇੱਕ ਦਾਲੂ ਹੁੰਦੇ ਆ, ਇਹ ਦਾਲੂ ਬਣਾਉਂਦੇ ਆ ਯਾਰ। ਇੰਨੇ ਮਸਾਲੇ ਪਾ ਪਾ, ਘਿਓ ਕਿੰਨਾ ਉੱਤੇ ਤੁਰਿਆ ਫਿਰਦਾ ਹੁੰਦਾ। ਉਹ ਜਿਹੜਾ ਬੰਦਾ ਰੋਟੀ ਖਾ ਲੈਂਦਾ ਨਾ ਉਹਨਾਂ ਨੂੰ ਮਟਰ ਪਨੀਰ ਨਾਲ, ਅਤੇ 3 ਦਿਨ ਮੰਜੇ ਤੋਂ ਨਹੀਂ ਉੱਠਦਾ, ਇੰਨਾ ਤੇਜ਼ਾਬ ਬਣ ਜਾਂਦਾ ਉਹਦੇ ਨਾਲ। ਇਹ ਸੀ ਉਹ ਵਿਆਹ, ਇਹ ਜਿਹੜੇ ਪਹਿਲੇ ਵਿਆਹਾਂ ਦੀਆਂ ਮੈਂ ਗੱਲਾਂ ਕਰਦਾ। ਉਹ ਰਾਜੇ ਨੇ ਬਣਾਉਣੀਆਂ ਦਾਲਾਂ, ਬੜੀ ਸਾਦੀ ਜਿਹੀ ਦਾਲ, ਘਰੇ ਮਸਾਲਾ, ਲੂਣ ਮਿਰਚ ਪਾਉਣਾ, ਗੰਢੇ ਕੱਟਣੇ, ਬੁੜੀਆਂ ਨੇ ਬੈਠੀਆਂ ਨੇ ਮਟਰ ਕੱਢ ਲੈਣੇ ਉਹਨੇ, ਕੱਢ ਕੇ ਦਾਲ ਬਣਾਉਣੀ, ਸਾਰਿਆਂ ਨੇ ਰੋਟੀ ਖਾਣੀ। ਮੰਜਿਆਂ 'ਤੇ ਬੈਠਿਆਂ ਨੂੰ ਕਹਿਣਾ ਲੈ ਵੀ ਇੱਕ ਜਣੇ ਨੇ, ਦੋ ਜਣੇ ਨੇ ਵਰਤਾ ਦੇਣੀਆਂ, ਦੂਜਿਆਂ ਬੈਠਿਆਂ ਨੇ ਖਾਈ ਜਾਣੀਆਂ। ਚਲੋ ਵੀ ਫਿਰ ਆਪਾਂ ਪਰੋਸਾ ਫੇਰ ਕੇ ਆਉਣਾ, ਪਰੋਸਾ ਫੇਰ ਕੇ ਆ ਜਾਣਾ। ਚਲੋ ਵੀ ਆਥਣੇ ਆਪਾਂ ਮੰਜੇ ਬਿਸਤਰੇ ਇਕੱਠੇ ਕਰਨੇ ਆ। ਫਿਰ ਇਸ ਤਰ੍ਹਾਂ ਦੇ ਕਾਰਜ ਕਰਦੇ ਹੁੰਦੇ ਸੀ। ਕੱਲ੍ਹ ਨੂੰ ਵੀ ਫਿਰ ਆਪਾਂ ਬਰਾਤ ਜਾਣਾ, ਬਰਾਤ ਜਾਂਦੇ ਹੁੰਦੇ ਸੀ। ਬੜੀ ਸੋਹਣੀ, ਕੋਈ ਅੱਕਦਾ ਨਹੀਂ ਸੀ ਬਰਾਤ ਤੋਂ, ਕੋਈ ਨਹੀਂ ਸੀ ਅੱਕਦਾ। ਜਾਣਾ, ਆਪਦਾ ਧਰਮਸ਼ਾਲਾ 'ਚ ਬਹਿਣਾ, ਬਹਿ ਕੇ ਸ਼ਾਮ ਨੂੰ ਆਪਦੇ ਘਰੇ ਆ ਜਾਣਾ, ਕੋਈ ਹੁੱਲਾ ਜੋਲੀ ਨਹੀਂ। ਇਹ ਪਹਿਲੇ ਵਿਆਹ ਸੀ ਸਾਧ ਸੰਗਤ। ਅਤੇ ਘਰੇ ਜਿਹੜਾ ਹਲਵਾਈ ਲਾਉਣਾ, ਉਹ ਵੀ ਸਾਦਾ ਲੱਗਿਆ ਹੁੰਦਾ ਸੀ। ਇੰਨੇ ਮਸਾਲੇ ਆ ਜਿਹੜੇ ਅੱਜ ਡੱਬੀਆਂ ਡੁੱਬੀਆਂ ਪੈਂਦੀਆਂ, ਨਹੀਂ ਪੈਂਦੀਆਂ ਸੀ ਇਹ। ਬਰਫੀ 'ਤੇ ਲਾਉਣੀ ਕੀ ਉਹਨੂੰ ਕਹਿੰਦੇ ਹੁੰਦੇ ਚਾਂਦੀ, ਚਾਂਦੀ ਦੇ ਵਰਕ ਹੁੰਦੇ ਸੀ, ਉਹ ਬਰਫੀ 'ਤੇ ਲਾਉਣੇ। ਕਿੰਨੀ ਸਵਾਦ ਬਰਫੀ ਯਾਰ ਖੋਏ ਦੀ, ਘਰੇ ਦੁੱਧ ਆਪਦਾ, ਪਸ਼ੂਆਂ ਨੂੰ ਪੱਠੇ ਚੋਟੀ ਦੇ ਪੈਣੇ ਵਧੀਆ, ਉਹਨਾਂ ਦਾ ਦੁੱਧ ਹੋਣਾ। ਹੁਣ ਤਾਂ ਯਾਰ ਪਰਾਲੀ ਪੈਂਦੀ ਆ, ਪਤਾ ਨਹੀਂ ਕਿਹੜੀ ਫੀਡ ਪੈਂਦੀ ਆ, ਕੀ ਹਾਲ ਦੁੱਧ ਦਾ ਨਾਸ ਮਾਰਿਆ ਪਿਆ ਹੁੰਦਾ। ਇਹ ਕੋਈ ਦੁੱਧ ਪੀਣ ਥੋੜ੍ਹੋ ਆ ਯਾਰ। ਫਿਰ ਆਹ ਮਟਰ ਪਨੀਰ ਆ ਜਿਹੜਾ ਪਨੀਰ ਕੱਢਦੇ ਆ, ਕਿੰਨਾ ਵਿੱਚ ਇਹਦੇ ਤੇਜ਼ਾਬ ਪਾ ਕੇ ਉਹਨੂੰ ਸਾੜਦੇ ਆ, ਫਿਰ ਜਾ ਕੇ ਉਹ ਲੱਗੋ ਲੱਗ ਹੁੰਦਾ, ਫਿਰ ਉਹਦਾ ਪਨੀਰ ਬਣਾਉਂਦੇ ਆ, ਫਿਰ ਉਹ ਢਿੱਡ 'ਚ ਜਾ ਕੇ ਕੀ ਕਰੂਗਾ ਦੱਸੋ।
ਅੱਗੇ ਜਿਹੜੇ ਪਹਿਲਾਂ ਪਨੀਰ ਬਣਦੇ ਹੁੰਦੇ ਸੀ, ਦੁੱਧ ਉਹਨਾਂ ਨੇ ਰਾਜਿਆਂ ਨੇ ਇਕੱਲਾ ਉਹ ਨਿੰਬੂ ਦਾ ਸੱਤ ਪਾਉਂਦੇ ਹੁੰਦੇ ਸੀ ਬਸ, ਉਹਦੇ ਨਾਲ ਪਾ ਕੇ ਦੁੱਧ ਪਾੜ ਲੈਣਾ ਅਤੇ ਲੀੜੇ 'ਚ ਬੰਨ੍ਹ ਕੇ ਅਤੇ ਟੰਗ ਦੇਣਾ ਤਾਹਾਂ, ਉਹਦੇ 'ਚੋਂ ਥੱਲਿਓਂ ਨਿਕਲੀ ਜਾਣਾ ਪਾਣੀ, ਨਿਕਲੀ ਜਾਣਾ, ਚੱਲ ਮੁੜ ਕੇ ਢੱਕਣ ਢੁੱਕਣ ਦੇ ਥੱਲੇ ਦੇ ਕੇ ਕਰੜਾ ਕਰ ਲੈਣਾ। ਇਸ ਤਰ੍ਹਾਂ ਹੁੰਦਾ ਸੀ। ਅਤੇ ਹਲਵਾਈਆਂ ਦੇ ਕੋਲੇ ਬੈਠੇ ਰਹਿਣਾ, ਡਿਊਟੀ ਹੁੰਦੀ ਸੀ ਦੋ ਬੰਦਿਆਂ ਦੀ, ਇੱਕ ਨੇ ਪਾਣੀ ਧਾਣੀ ਲਿਆ ਕੇ ਫੜਾਉਣਾ, ਇੱਕ ਨੇ ਅੰਦਰੋਂ ਰਾਸ਼ਨ ਦੇਣਾ, ਜਾਂ ਚੱਕ ਕੇ ਲੱਡੂ ਬਣ ਗਏ ਕੋਈ ਚੀਜ਼ ਉਹ ਚੱਕ ਕੇ ਅੰਦਰ ਧਰ ਕੇ ਆਉਣੀ, ਇੱਕ ਅੰਦਰ ਖਾਲੀ ਕਰਨ ਆਉਣਾ ਵੀ ਉਹਦੇ ਵਿੱਚ ਲੱਡੂ ਬਰਫੀ ਜੋ ਪਿਆ ਹੁੰਦਾ ਸੀ ਉਹਦੇ 'ਚ ਹੁੰਦਾ ਸੀ। ਬੜੀ ਸਾਦੀ ਜਿਹੀ ਰੋਟੀ ਯਾਰ ਖਾਣੀ, ਲੱਡੂ ਬਸ ਜਲੇਬੀ ਲੱਡੂ ਜਲੇਬੀ, ਐਡਾ ਕੰਮ ਆ। ਬਰਫੀਆਂ ਬੁਰਫੀਆਂ ਤਾਂ ਬਹੁਤ ਬਾਅਦ 'ਚ ਚੱਲੀਆਂ। ਇਹ ਤਾਂ ਬਰਾਤ ਆਪ ਹੀ ਆਪਾਂ ਨਾ ਪੰਜ ਛੇ ਜਣੇ ਬੰਦੇ ਮੁੰਡੇ ਹੋ ਜਾਣੇ ਤਿਆਰ ਵੀ ਬਰਾਤ ਨੂੰ ਰੋਟੀ ਬਾਈ ਤੁਸੀਂ ਖਵਾਉਣੀ ਹੈ। ਅਸੀਂ ਆਪ ਖਵਾਉਂਦੇ ਰਹੇ ਹਾਂ ਬਰਾਤ ਨੂੰ ਰੋਟੀ। ਕੋਈ ਬੰਦਾ ਮੰਦਾ ਨਹੀਂ ਸੀ ਬੋਲਦਾ ਹੁੰਦਾ, ਪਤਾ ਹੁੰਦਾ ਸੀ ਵੀ ਇਹ ਸ਼ਰੀਕੇ ਦੇ ਬੰਦੇ ਆ। ਅਤੇ ਸ਼ਰੀਕੇ ਨੂੰ ਸੱਦਣਾ ਸਾਰੇ ਨੂੰ, ਸਾਰੇ ਸ਼ਰੀਕੇ ਨੂੰ ਸੱਦ ਕੇ ਬਾਉਣਾ ਵੀ ਚੁੱਲ੍ਹੇ ਨਿਉ ਦਿਓ ਤੁਹਾਡੀ, ਉਹਨਾਂ ਨੇ ਸਾਰਿਆਂ ਨੇ ਰੋਟੀ ਇੱਥੇ ਖਾਣੀ। ਜੇ ਕੋਈ ਘਰੇ ਇੱਕ ਅੱਧਾ ਹੁੰਦਾ ਉਹਨੂੰ ਘਰੇ ਰੋਟੀ ਘੱਲਣੀ। ਅਤੇ ਜੇ ਵਿਆਹ ਤੋਰਨਾ ਤਾਂ ਸਾਰੇ ਲਾਗੀਆਂ ਅਤੇ ਸਾਰੇ ਸ਼ਰੀਕੇ ਨੂੰ ਸੱਦਣਾ ਘਰੇ, ਉਹਨਾਂ ਨੇ ਆਉਣਾ, ਆਟੇ ਪਾਣੀ ਪਾਉਣਾ। ਫਿਰ ਜੇ ਆਟਾ ਆਪਾਂ ਕੀ ਬਣਾਉਂਦੇ ਹੁੰਦੇ ਸੀ, ਕਣਕ ਪੀਹਣ ਬਣਾਉਣਾ ਤਾਂ ਵੀ ਸ਼ਰੀਕਾ ਸੱਦਣਾ ਹੈਂ, ਅਤੇ ਫਿਰ ਆਟਾ ਛਾਨਣਾ ਤਾਂ ਵੀ ਸ਼ਰੀਕਾ ਬੁਲਾਉਣਾ। ਅਤੇ ਰਾਤ 7 ਦਿਨ ਪਹਿਲਾਂ ਹੀ, 8 ਦਿਨ 10 ਦਿਨ ਗੀਤ ਗਾਉਣ ਲੱਗ ਜਾਂਦੀਆਂ ਸੀ ਬੁੜੀਆਂ। ਆਉਣਾ ਘਰੇ, ਕਹਿਣਾ ਨਹੀਂ ਫਲਾਨੀਆਂ ਦੇ ਵਿਆਹ ਚੱਲ ਕੇ ਗੀਤ ਗਾ ਕੇ ਆਉਣੇ ਹੈ। ਅਤੇ ਘੰਟਾ ਘੰਟਾ ਮਾਈਆਂ ਨੇ ਲੱਗੀਆਂ ਰਹਿਣਾ, ਗੀਤ ਗਾਏ ਅਤੇ ਬੰਦਿਆਂ ਨੇ ਬੈਠੇ ਸੁਣੀ ਜਾਣਾ। ਕਿੰਨੇ ਸੋਹਣੇ ਮਾਹੌਲ ਹੁੰਦੇ ਸੀ ਯਾਰ ਉਹ, ਕਿੰਨਾ ਵਧੀਆ ਪ੍ਰੋਗਰਾਮ ਹੁੰਦਾ ਸੀ, ਬਹਿ ਕੇ ਮਾਈਆਂ ਨੇ ਗੀਤ ਗਾਉਣੇ ਯਾਰ। ਅੱਜ ਵਾਲੀਆਂ ਕੁੜੀਆਂ ਤਾਂ ਉਹ ਗੀਤ ਹੀ ਨਹੀਂ ਪਤਾ ਯਾਰ, ਉਹ ਵਿਆਹਾਂ ਵਾਲੀਆਂ ਰੌਣਕਾਂ ਹੀ ਬਾਈ ਚੱਕੀਆਂ ਗਈਆਂ। ਇਹ ਕੋਈ ਵਿਆਹ ਥੋੜ੍ਹੋ ਆ ਯਾਰ, ਇਹ ਤਾਂ ਹਮਲੇ ਆ। ਸੁਣ ਲਾ ਕਿੰਨੇ ਹਮਲੇ ਆ, ਲੈ ਦੱਸ। ਪਹਿਲਾਂ ਤਾਂ ਹਲਵਾਈਆਂ ਦਾ ਹਮਲਾ, ਆਪਾਂ ਅਹਿਮਦ ਸ਼ਾਹ ਅਬਦਾਲੀ ਨੂੰ ਕਹਿੰਦੇ ਨੇ ਵੀ 17 ਹਮਲੇ ਕਰੇ, ਅਤੇ ਅੱਜ ਆਪਣੇ ਘਰੇ ਆਪਣੇ ਆਹੀ ਆਪਾਂ ਹੀ ਹਲਵਾਈ ਦੂਜੇ ਅਬਦਾਲੀ ਬਣੇ ਫਿਰਦੇ ਹਾਂ ਆਪਾਂ ਹੀ। ਜੇ ਕੁੜੀ ਦੇ ਘਰੇ ਵਿਆਹ ਨਾ ਕੁੜੀ ਵਾਲਿਆਂ ਦੇ, ਅਤੇ ਜਿਹੜੇ ਮੁੰਡੇ ਵਾਲੇ ਵਿਆਹੁਣ ਜਾਂਦੇ ਆ, ਉਹ ਹਮਲਾ ਕਰਨ ਜਾਂਦੇ ਆ। 4 ਘੰਟੇ ਦਾ 5 ਘੰਟੇ ਦਾ ਹਮਲਾ ਹੁੰਦਾ ਬਸ, 11-12 ਤੋਂ ਲੈ ਕੇ 4 ਕੁ ਵਜੇ ਤਾਈਂ ਬਸ। 4 4:30 ਵਜੇ ਨੂੰ ਐਨ ਸਾਰਾ ਕੁਛ ਮੁਕੋ ਕੇ ਅਤੇ ਭਾਂਡੇ ਖੜ ਖੜ ਉਹਦੀ ਟਰਾਲੀਆਂ 'ਚ ਲੱਦ ਲਓ, ਟਰੱਕਾਂ 'ਚ ਲੈ ਜਾਓ ਕੜਾਹੇ ਚੱਕ ਕੇ, ਉਹ ਪਿਆ ਸੋਧਿਆ। ਅਤੇ ਜੇ ਉੱਥੇ ਪਹਿਲਾਂ ਤੁਰਨ ਲੱਗੇ ਕਿਸੇ ਨੂੰ ਪੁੱਛੇ ਨਾ ਵੀ ਆਪਾਂ ਨੂੰ ਤਾਂ ਸ਼ੂਗਰ ਹੈ, ਕਈਆਂ ਨੂੰ ਕਈ ਕਹਿਣਗੇ ਸਾਨੂੰ ਤਾਂ ਸ਼ੂਗਰ ਆ, ਉੱਥੇ ਪਤਾ ਲੱਗਦਾ ਜਾ ਕੇ ਜਦੋਂ ਭਰ ਭਰ ਪਲੇਟਾਂ ਗੁਲਾਬ ਜਾਮਣਾ, ਬਰਫੀ, ਰਸਗੁੱਲੇ ਰੱਖੇ ਹੁੰਦੇ ਆ, ਫਿਰ ਮੀਟ ਵਾਲੇ ਕੀ ਉਹ ਪਕੌੜੇ ਹੁੰਦੇ ਆ, ਮੱਛੀ ਵਾਲੇ, ਚੱਕੀ ਧਰੇ ਯਾਰ। 4 ਘੰਟਿਆਂ ਦੇ ਵਿੱਚ ਕਿਹੜੀ ਚੀਜ਼ ਆ ਜਿਹੜੀ ਨਹੀਂ ਢਿੱਡ 'ਚ ਸਿੱਟੀ ਹੁੰਦੀ? ਇਹ ਅਬਦਾਲੀ ਵਾਲਾ ਹਮਲਾ ਨਹੀਂ, ਹੋਰ ਕੀ ਹੈ? ਫਿਰ ਹਲਵਾਈਆਂ ਦਾ ਹਮਲਾ ਹੋ ਗਿਆ। ਫਿਰ ਆ ਜਾ ਲਾਲਾ ਸਾਹਿਬ, ਫਿਰ ਕਹਿਣਗੇ ਅੱਜ ਜੀ ਆਪਣੇ ਜਾਗੋ ਆ, ਜਾਗੋ ਆ ਗਈ। ਜਾਗੋ 'ਤੇ ਇਹ ਵੀ ਹਮਲਾ ਫਜ਼ੂਲ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅੱਗੇ ਹੋਣਾ ਜਾਗੋ, ਨਾਨਕਿਆਂ ਨੇ ਆਉਣਾ, ਵਧੀਆ ਜਾਗੋ ਕੱਢਣੀ, ਸਾਧ ਸਾਧਣੀ ਬਣਨਾ। ਸਾਧ ਸਾਧਣੀ ਵੀ ਬਣਦੇ ਹੁੰਦੇ ਸੀ ਨਾਨਕਿਆਂ 'ਚੋਂ ਅਤੇ ਸ਼ਰੀਕਿਆਂ ਦੇ ਘਰੇ ਜਾਣਾ, ਉਹਨਾਂ ਦੇ ਕਿਤੇ ਕੰਧੋਲੀਆਂ ਢਾਹ ਆਉਣੀਆਂ, ਕਿਤੇ ਰੇਹੜੀ ਮੁੱਧੀ ਮਾਰਤੀ, ਕਿਤੇ ਕੁਛ ਉਹੋ ਜਿਹੇ ਕੰਮ ਕਰਨੇ ਜਿਹੜੇ ਬਣ ਜਾਣ। ਬਨੇਰੇ ਢਾਹ ਦੇਣੇ, ਪਨਾਲੇ ਸੁੱਟ ਲੈਣੇ, ਇਹੋ ਜਿਹੇ ਕਾਰਜ ਨਾਨਕ ਛੱਕਾ ਕਰਦੀਆਂ ਹੁੰਦੀਆਂ ਸੀ। ਹੁਣ ਤਾਂ ਉਹ ਗੱਲਾਂ, ਹੁਣ ਤਾਂ ਲੋਕ ਜੁੱਤੀਓ ਜੁੱਤੀ ਹੋ ਪੈਣਗੇ ਘੰਟੇ 'ਚ। ਤੂੰ ਕੌਣ ਆ ਸਾਡੇ ਘਰੇ ਆ ਕੇ ਤੂੰ ਪਨਾਲੇ ਢਾਉਣ ਵਾਲੀ? ਪਿਆਰ ਸੀ ਲੋਕਾਂ 'ਚ। ਉਹ ਹਮਲਾ ਹੋ ਗਿਆ, ਫਿਰ ਜਾਗੋ ਵਾਲਾ ਹਮਲਾ ਹੋ ਗਿਆ। ਫਿਰ ਆ ਜਾਓ, ਫਿਰ ਕਹਿੰਦੇ ਹੁੰਦੇ ਸ਼ਗਨ ਕਰਨਾ ਨਾ, ਪਹਿਲਾਂ ਤਾਂ ਸੱਚ ਸ਼ਗਨ ਦਾ ਕੁੜੀ ਵਾਲੇ ਪਾਸੇ ਵੀ ਅਤੇ ਮੁੰਡੇ ਵਾਲੇ ਪਾਸੇ ਵੀ, ਇਹ ਵੀ ਆਪਣਾ ਹਮਲਾ। ਉਹਨਾਂ ਪ੍ਰੋਗਰਾਮ ਹੀ ਕੁੜੀ ਵਾਲੇ ਬਣਾਈ ਬੈਠੇ ਹੁੰਦੇ, ਮੁੰਡੇ ਵਾਲੇ ਬਣਾਈ ਬੈਠੇ ਹੁੰਦੇ ਆ। ਉੱਧਰ ਜਾਣਾ ਸ਼ਗਨ ਕਰਨ, ਮੁੰਡੇ ਵਾਲਿਆਂ ਨੂੰ ਸ਼ਗਨ ਪਾ ਕੇ ਆਉਣਾ, ਉੱਧਰੋਂ ਕਹਿਣਗੇ ਕੁੜੀ ਨੂੰ ਸ਼ਗਨ ਪਾ ਕੇ ਆਉਣਾ। ਇਹ ਵੀ ਹਮਲੇ ਆ। 3 ਹਮਲੇ ਹੋ ਗਏ ਸੜੇ ਜਾਗੋ। ਚੌਥਾ ਵਿਆਹ ਦਾ ਹਮਲਾ, ਇਹ ਸਾਰਿਆਂ ਤੋਂ ਵੱਡਾ। ਇਹਦਾ ਰਲ ਕੇ ਜਿਵੇਂ ਅਹਿਮਦ ਸ਼ਾਹ ਅਬਦਾਲੀ ਕੀ ਹੋਰ ਆ, ਇਕੱਠੇ ਹੋ ਗਏ ਜੱਤ ਜ਼ਕਰੀਏ ਖਾਨ ਵਰਗੇ ਸਾਰੇ, ਇਹ ਵੱਡਾ ਹਮਲਾ 4 ਘੰਟੇ ਦਾ ਹੀ ਆ ਇਹ ਤਾਂ 4 ਘੰਟੇ ਦਾ ਹੀ ਆ। ਇਹ ਹੋ ਗਿਆ। ਫਿਰ ਇਹ ਹਮਲੇ ਤੋਂ ਫੇਰ ਨਹੀਂ ਡਰਦੇ ਲੋਕ ਯਾਰ। ਫਿਰ ਉਹ ਤੋਂ ਬਾਅਦ ਫਿਰ ਕਹਿਣਗੇ ਮਿਲਣੀ ਆ ਗਈ, ਆ ਜਾਓ। ਇਹ ਨਹੀਂ ਹਮਲਾ, ਮਿਲਣੀ 'ਤੇ ਫੇਰ ਹਲਵਾਈ ਲਾਏ ਹੋਏ ਆ, ਉਹਨਾਂ ਹੀ ਘੱਟ ਫੇਰ ਉੱਧਰੋਂ ਕੁੜੀ ਵਾਲਿਆਂ ਪਾਸੋਂ, ਉੱਧਰੋਂ ਮੁੰਡੇ ਵਾਲੇ ਪਾਸਿਓਂ। ਬਰਾਤ ਕਰਕੇ ਨਹੀਂ ਹਟੇ, ਜਾਗੋ ਕਰਕੇ ਨਹੀਂ ਥੱਕੇ ਅਤੇ ਨਾ ਬਰਾਤ 'ਚ ਥੱਕੇ ਆ, ਫਿਰ ਮਿਲਣੀ ਆ ਗਈ, ਇੱਥੇ ਨਹੀਂ ਥੱਕਦੇ। ਫਿਰ ਕੁੜੀ ਵਾਲੇ ਪਾਸੇ ਉੱਧਰ ਨਹੀਂ ਥੱਕਦੇ। ਉਹ ਯਾਰ ਇੰਨੇ ਹਮਲਿਆਂ ਦੇ ਬਾਵਜੂਦ ਆਪਾਂ ਬਚਾਂਗੇ ਕਿਵੇਂ? ਉਹ ਮੈਨੂੰ ਦੱਸ ਦਿਓ ਭਾਲਿਓ ਲੋਕੋ। ਫਿਰ ਕਹਿਣਗੇ ਸਾਡੇ ਸਿਰ ਕਰਜ਼ਾ ਹੋ ਗਿਆ, ਫਾਹਾ ਲੈਂਦੇ ਹਾਂ, ਮਰੋ ਕੁੱਤੇ ਦੀ ਮੌਤ। ਤੁਹਾਨੂੰ ਇਹ ਡਾਕਟਰ ਨੇ ਦੱਸਿਆ ਯਾਰ? ਮੈਂ ਸ਼ਰਤ ਕਰਦਾ, ਲਿਆਓ ਘਰੇ ਕਰੋ ਵਿਆਹ, ਜਿਵੇਂ ਪਹਿਲਾਂ ਵਿਆਹ ਹੁੰਦੇ ਹੁੰਦੇ ਸੀ ਕਰੋ ਉਵੇਂ। ਜੇ ਲੋਕ ਤੁਹਾਨੂੰ ਨਾ ਸ਼ਾਬਾਸ਼ ਨਾ ਦੇਣ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ, ਕਹਿਣਗੇ ਵੀ ਫਲਾਨੇ ਨੇ ਘਰੇ ਵਿਆਹ ਕਰਿਆ ਯਾਰ, ਬੜਾ ਵਧੀਆ ਨਜ਼ਾਰਾ ਆਇਆ ਯਾਰ। ਉੱਥੇ ਬੈਠੇ ਸਰੀਕੇ 'ਚ ਗੱਲਾਂ ਕਰਾਂਗੇ ਯਾਰ, ਕੋਈ ਇਹ ਤਾਂ ਨਹੀਂ ਕਿ ਤੁਣ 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 ਕਰਕੇ ਭਾੜਾ ਤੂੰਬੇ ਵਜਾ ਤੇ ਡੈਕ ਲਾ ਤੇ ਵੱਡੇ ਵੱਡੇ, ਹਾਂ ਅਤੇ ਇਹ ਜੀ ਜਾਗੋ 'ਤੇ ਲਾ ਤਾ ਅਸੀਂ, ਕੀ ਉਹਨੂੰ ਕਹਿੰਦੇ ਆ, ਅਤੇ ਕਈ ਉੱਥੇ ਗੀਤਾਂ ਪਿੱਛੇ ਲੜ ਪੈਂਦੇ ਆ, ਗੋਲੀਆਂ ਚੱਲਦੀਆਂ, ਕਿੰਨੇ ਬੰਦੇ ਮਰੇ ਆ। ਇਹ ਵੀ ਸਾਧ ਸੰਗਤ ਅਬਦਾਲੀ ਵਾਲਾ ਹਮਲਾ, ਇਹ ਵੀ ਹਮਲਾ। ਇੱਕ ਵਿਆਹ ਦੇ ਵਿੱਚ, ਮੁੰਡੇ ਕੁੜੀ ਵਾਲੇ ਵਿਆਹ ਦੇ ਵਿੱਚ ਮੈਨੂੰ ਪਤਾ ਅਬਦਾਲੀ ਨੇ ਤਾਂ ਕਰੇ ਸੀ 17, ਇਹ ਤਾਂ ਆਪਣੇ ਤਾਂ ਬਾਹਲੇ ਆ। ਹਮਲੇ ਆਪਣੇ ਤਾਂ ਯਾਰ 4-4 ਘੰਟੇ ਦੇ ਹੀ ਆ, 5-5 ਘੰਟੇ ਦੇ ਬਸ। ਨਿਹਾਤ ਕਰਾਉਣ ਵਾਲੇ ਆ ਆਪਣੇ ਹਮਲੇ ਆ ਜਿਹੜੇ। ਅਬਦਾਲੀ ਵੇਲੇ ਤਾਂ ਲੋਕ ਬਚ ਜਾਂਦੇ ਸੀ ਥੋੜ੍ਹੇ ਬਹੁਤੇ ਲੁਕ ਛਿਪ ਕੇ, ਇਹ 'ਤੇ ਲੁਕਣ ਛਿਪਣ ਨਹੀਂ ਦਿੰਦੇ ਬਸ। ਚੱਕ ਵਿਆਜੂ ਪੈਸਾ, ਚੱਕ ਧਰ ਦਿਆਂਗੇ ਕਿੱਲਾ, ਤਾਂ ਕੀ ਹੁੰਦਾ ਯਾਰ, ਰੋਜ਼ ਰੋਜ਼ ਮੁੰਡੇ ਵਿਆਹੁਣੇ ਆ ਕਿਤੇ। ਇਹ ਤਾਂ ਕਹਿਣੇ ਵੀ ਸਾਡੀ ਜਾਇਦਾਦ ਘਟਦੀ ਆ ਯਾਰ। ਨਾ, ਕਮਾਈ ਕਰੋ ਯਾਰ, ਕਮਾਈ ਕਰਕੇ ਨੇਕ ਕਮਾਈ ਦੇ ਵਿੱਚੋਂ ਵਧੀਆ ਵਿਆਹ ਕਰੋ ਸੋਹਣਾ, ਨਾ ਬਹੁਤਾ ਘੱਟ ਕਰੋ ਨਾ ਥੋੜ੍ਹਾ ਕਰੋ ਯਾਰ। ਆਹ ਜਾਗਾਂ ਜੋਗਾਂ ਦਾ ਯਾਰ ਖਹਿੜਾ ਛੱਡੋ, ਜਿਵੇਂ ਪਹਿਲਾਂ ਵਿਆਹ ਹੁੰਦੇ ਸੀ ਉਵੇਂ ਕਰੋ, ਟਰਾਲੀਆਂ 'ਤੇ ਆਓ ਯਾਰ ਜੀ ਸਦਕੇ, ਕਿੰਨਾ ਚਾਅ ਹੋਊ ਯਾਰ। ਹੁਣ ਆਪਾਂ ਪ੍ਰੋਗਰਾਮ ਕਰਦੇ ਆ ਨਾ ਪੁਰਾਣੇ ਬਣਾਉਂਦੇ ਆ ਵੀ ਰੇਹੜੀਆਂ 'ਤੇ ਆਪਦੇ ਜਾਣੀ ਟਰਾਲੀਆਂ 'ਤੇ, ਟਰੈਕਟਰਾਂ 'ਤੇ, ਰਥ 'ਤੇ, ਇਹ ਆਪਣੇ ਫਜ਼ੂਲ ਦੇ ਆ ਐਵੇਂ, ਪਰ ਕਰਕੇ ਅਸਲੀ ਕਰਕੇ ਦਿਖਾਓ, ਫੇਰ ਸਵਾਦ ਆ। ਜੇ ਰਥ ਦੇ ਵਿੱਚ ਹੀ ਆਉਣਾ ਨਾ ਫਿਰ ਅਸਲੀ ਜਾਓ, ਵੀ ਅਸੀਂ ਤਾਂ ਬਲਦ ਵਾਲੇ ਰਥ 'ਤੇ ਹੀ ਜਾਣਾ, ਬਰਾਤ ਤੁਰ ਕੇ ਜਾਣੀ ਹੈ ਜਾਂ ਗੱਡਿਆਂ 'ਤੇ ਜਾਣੀ ਹੈ ਜਾਂ ਬੋਤਿਆਂ 'ਤੇ ਜਾਣੀ ਹੈ ਜਾਂ ਘੋੜੀਆਂ 'ਤੇ ਜਾਣੀ ਹੈ, ਦਿਖਾਓ ਫਿਰ ਕਰਕੇ। ਵੱਡੀਆਂ ਵੱਡੀਆਂ ਕਾਰਾਂ ਯਾਰ, ਸਾਡੇ ਕੋਲ ਤਾਂ ਡਰਾਈਵਰ ਗੱਡੀ, ਫਲਾਨੀ ਗੱਡੀ, ਉਹ ਕਹਿੰਦਾ ਮੇਰੇ ਕੋਲ ਉਹ ਆ, ਮੇਰੇ ਕੋਲ ਪੀਚੋ ਆ, ਮੇਰੇ ਕੋਲ ਆਹ ਗੱਲਾਂ ਆਪਣੇ ਕੋਲ ਤਾਂ ਮਾਰ ਲਏ ਲੋਕ ਪੀਚੋਆਂ ਨੇ। ਇੱਕ ਦੂਜੇ ਨੂੰ ਦੇਖ ਦੇਖ ਚੱਕਦਾ, ਉਹਨੇ ਵੱਡੀ ਲੈ ਲਈ ਆਪਾਂ ਵੀ ਲੈਂਦੇ ਹਾਂ। ਉਹ ਭੜਿਆ ਉਹਨੇ ਤਾਂ ਫਾਹਾ ਲਿਆ, ਤੂੰ ਥੋੜ੍ਹਾ ਮਰਨਾ ਯਾਰ। ਬਹਿਣਾ ਤਾਂ ਚਾਰ ਜਣੇ ਨਹੀਂ ਉਹਦੇ 'ਚ, ਪੰਜਾਂ ਨੇ ਬਹਿਣਾ ਜਾਂ ਚਾਰ ਜਾਂ ਪੰਜ ਬਹਿ ਜਾਣਗੇ। ਹਵਾਈ ਜਹਾਜ਼ ਤਾਂ ਉਹ ਹੈ ਨਹੀਂ ਜਿਹੜਾ ਤਾਂਹ ਦੀ ਲੈ ਕੇ ਉੱਡਦੀ ਹੈ। ਜਿੱਦੇ ਐਕਸੀਡੈਂਟ ਹੋ ਜਾਂਦਾ ਨਾ ਉਹ ਬਚਾਉਂਦੀ ਹੈ, ਜੇ ਕੋਈ ਉਹਨੂੰ ਬਚਾ ਲੈਂਦੀ ਹੈ, ਨਹੀਂ ਬਚਾਉਂਦੀ, ਵਹਿਮ ਹੀ ਆ ਬਸ ਇੱਕ। ਬਚਾਅ ਤਾਂ ਉਹਦਾ ਪਰਮੇਸ਼ਰ ਦਾ, ਉਹ ਖੜ੍ਹਾ ਤੇਰੇ ਨਾਲ, ਤੇਰੇ ਚੰਗੇ ਅਸੂਲ ਚੰਗਾ ਸਭ ਕੁਛ ਤੇਰਾ ਤੇਰੇ ਨਾਲ ਖੜ੍ਹਾ ਉਹ, ਤੇਰਾ ਬਾਲ ਨਹੀਂ ਵਿੰਗਾ ਹੋਣ ਦਿੰਦਾ। ਆਪਣੀਆਂ ਹੀ ਗਲਤੀਆਂ ਹੁੰਦੀਆਂ, ਇਨਸਾਨ ਜਦੋਂ ਐਕਸੀਡੈਂਟ ਹੁੰਦਾ ਉਹ ਇਨਸਾਨਾਂ ਤੇਰੀ ਗਲਤੀ ਹੁੰਦੀ ਆ ਉਹਦੇ ਵਿੱਚ। ਭੁਲੇਖਾ ਆਪਾਂ ਨੂੰ, ਮੈਂ ਤਾਂ ਉੱਧਰ ਦੀ ਲੰਘਿਆ ਸੀ, ਮੈਂ ਇੱਧਰ ਮੇਰੇ ਵਿੱਚ ਮਾਰੀ, ਮਾਰੀ ਨਹੀਂ ਆਪਾਂ ਮਾਰੀ ਆ ਉਹਦੇ ਵਿੱਚ। ਉਹ ਕੀ ਕਰਦਾ ਫਿਰ? ਸਹਿਣਸ਼ੀਲਤਾ ਆਪਣੇ ਵਿੱਚ ਹੈ ਨਹੀਂ, ਵਿੱਚ ਦੀ ਕੱਢ ਦਿੰਦੇ ਹਾਂ, ਖੜ੍ਹਦੇ ਨਹੀਂ ਆਪਾਂ। ਨਾ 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 ਨਾ, ਗਾਲਾਂ ਕੱਢੀ ਜਾਂਦੇ ਗੱਡੀ 'ਚ ਬੈਠੇ ਹੀ, ਇਹਨੇ ਮੂਹਰੇ ਲਾਤੀ, ਇਹਨੇ ਮਗਰ ਲਾਤੀ, ਇਹਨੇ ਐਂ ਕਰਤਾ। ਜਨੈਤ ਆਪਣੇ 'ਚ ਵੀ ਹੈ ਨਹੀਂ ਗੀ।
ਗਿਣ ਲਏ ਨਾ ਕਿੰਨੇ ਹਮਲੇ ਆ, 17 ਤੋਂ ਬਾਹਲੇ ਆ, ਗਿਣ ਲਿਓ। ਫੇਰ ਦਿੰਦੇ ਆ ਕੁੜੀ ਨੂੰ ਦੋਸ਼, ਮਾਪਿਆਂ ਨੂੰ ਉਹਦਿਆਂ ਨੂੰ। ਉਹ ਦੇਣਾ ਲੈਣਾ ਕੀ ਕਰੂ ਯਾਰ, 20-25 ਲੱਖ ਦਾ ਤੁਹਾਡੇ 'ਤੇ ਇਹਨਾਂ ਕੰਮਾਂ 'ਤੇ ਉਹਨੇ ਲਾਤਾ, ਤੁਹਾਡੀਆਂ ਜਾਗੋਆਂ ਜੋਗੂਆਂ 'ਤੇ, ਤੁਹਾਡੇ ਹਲਵਾਈਆਂ 'ਤੇ, ਤੁਹਾਡੇ ਪੈਲਸਾਂ 'ਤੇ। ਇਕੱਲੇ ਹਲਵਾਈ ਜਿੰਨਾ ਲੈਂਦੇ ਨਾ, ਇੰਨੇ 'ਚ ਤਾਂ ਵਿਆਹ ਹੋ ਜਾਂਦਾ ਘਰੇ। ਦੇਖ ਲਿਓ ਕਰਕੇ, 25-30 ਹਜ਼ਾਰ ਦਾ ਸਮਾਨ ਪੰਮੀ ਤੋਂ ਲਿਆਈਏ ਨਾ ਅਤੇ ਘਰੇ ਮੁੱਕਦਾ ਨਹੀਂ। ਇਹ ਤਾਂ ਆਪਾਂ ਜੋ ਇੰਨੇ 17 ਹਮਲੇ ਕਰਦੇ ਨਾ, ਫਿਰ 17 'ਚ ਜਾਂਦਾ ਇਹ ਕੰਮ ਬਾਹਲਾ ਤਾਂ ਫਿਰ ਲੱਖਾਂ 'ਚ। ਸੋਚ ਲਓ ਹਜੇ ਵੀ ਪਹਿਲੇ ਵਿਆਹਾਂ 'ਤੇ ਆ ਜਾਓ। ਕਿੰਨੇ ਸੌਖੇ ਸੀ ਬਜ਼ੁਰਗ, ਕੋਈ ਕਰਨ ਦਿੰਦੇ ਖਰਚਾ ਕਿਸੇ ਨੂੰ? ਕਹਿਣਗੇ ਨਾ। ਪਹਿਲਾਂ ਪੁੱਛਦੇ ਸੀ ਵੀ ਤੇਰੇ ਕੋਲ ਪੈਸੇ ਕਿੰਨੇ ਕੁ ਹੈਗੇ ਆ। ਜਿਹੜਾ ਕੁੜੀ ਵਾਲਾ ਬਜ਼ੁਰਗ ਆਉਂਦਾ ਸੀ ਨਾ, ਮੁੰਡੇ ਵਾਲਾ ਬਜ਼ੁਰਗ ਪੁੱਛਦਾ ਹੁੰਦਾ ਸੀ ਵੀ ਮਿੱਤਰਾ ਇਕੱਠੇ ਆ ਆਪਾਂ, ਤੂੰ ਸਾਡੇ ਘਰੇ, ਤੇਰੀ ਧੀ ਨੇ ਸਾਡੇ ਘਰੇ ਆਉਣਾ, ਸਾਨੂੰ ਧੀ ਕੰਮ ਵਾਲੀ ਚਾਹੀਦੀ ਹੈ, ਤੇਰੇ ਕੋਲ ਪੈਸੇ ਹੈਗੇ ਆ ਲਾਉਣ ਨੂੰ, ਫੇਰ ਉਹੋ ਜਿਹਾ ਵਿਆਹ ਕਰੀਂ ਜੇ ਪੈਸੇ ਹੋਏ ਤਾਂ, ਨਹੀਂ ਪੰਗਾ ਨਾ ਲਈਂ, ਸਾਨੂੰ ਕੁਛ ਨਹੀਂ ਚਾਹੀਦਾ। ਆਹ ਗੱਲ ਕਹਿੰਦੇ ਹੁੰਦੇ ਸੀ ਪਹਿਲਾਂ ਬਜ਼ੁਰਗ। ਹੁਣ ਤਾਂ ਬਜ਼ੁਰਗਾਂ ਨੂੰ ਪੁੱਛਿਆ ਹੀ ਨਹੀਂ ਜਾਂਦਾ ਬਾਈ, ਹੁਣ ਨਹੀਂ ਪੁੱਛਿਆ ਜਾਂਦਾ, ਨਾ ਨਾ ਨਾ। ਹੁਣ ਤਾਂ ਬਾਹਰ ਚਲੇ ਗਏ ਯਾਰ, ਆਪਦੀ ਜੇਬ 'ਚ ਪੈਸੇ ਪੈ ਗਏ, ਕਾਰੋ ਮੁਖਤਿਆਰ ਆਪਦੇ ਹੱਥ 'ਚ ਆ ਗਿਆ, 5 ਕਰੋ 50 ਕਰੋ, ਮਾਂ ਪਿਓ ਕੌਣ ਆ ਯਾਰ ਤੁਹਾਨੂੰ ਕਹਿਣ ਵਾਲਾ? ਮੈਂ ਤਾਂ ਆਹ ਗੱਡੀ ਲੈਣੀ ਲੈਣੀ ਹੈ, ਮੈਂ ਤਾਂ ਆਹ ਕੁਛ ਕਰਨਾ ਕਰਨਾ ਹੈ। ਅੱਗੇ ਮਾਂ ਪਿਓ ਤੋਂ ਬੱਚਾ ਭੋਰਾ ਵੀ ਬਾਹਰ ਨਹੀਂ ਸੀ ਹੁੰਦਾ, ਭਲਾ ਲੱਖਪਤੀ ਬਣ ਜੇ, ਕਰੋੜਪਤੀ ਬਣ ਜੇ, ਦੇਣ ਤਾਂ ਮਾਪਿਆਂ ਦੀ ਕੋਈ ਆ ਉਹ, ਪੜ੍ਹਾਇਆ ਲਿਖਾਇਆ ਤਾਂ ਮਾਪਿਆਂ ਨੇ ਹੀ ਆ ਯਾਰ। ਮਾਪਿਆਂ ਦੀ ਆਪਾਂ ਮੰਨਣੀ ਨਹੀਂ, ਕਿਉਂਕਿ ਕਮਾਉਣ ਵਾਲੇ ਅਸੀਂ ਹਾਂ, ਖਰਚਣ ਵਾਲੇ ਅਸੀਂ ਹਾਂ, ਤੁਸੀਂ ਕੌਣ ਹੈ ਮੜਿੱਕਾ ਵਿਚਾਲੇ ਵਿਚਾਲੇ। ਅੱਧਿਆਂ ਤਾਂ ਹੋ ਉੱਥੇ ਕਰਕੇ ਬਹਾਉਂਦੇ ਵੀ ਚਲੋ ਬਾਪੂ ਬੇਬੇ ਚਲੋ ਹੋ ਉੱਥੇ ਤੁਸੀਂ, ਤੁਹਾਨੂੰ ਚਾਹ ਰੋਟੀ ਉੱਥੇ ਆਊ, ਤੁਸੀਂ ਸਾਡੇ 'ਚ ਦਖਲ ਅੰਦਾਜ਼ਾ ਨਹੀਂ ਦੇਣਾ। ਨਾ ਨਾ, ਉਹ ਬੈਠੇ ਹੁੰਦੇ ਵਿਚਾਰੇ ਨਿੰਮੋ ਝੋਣੀ। ਕਈ ਵਾਰ ਨਾ ਕਾਂ ਅਤੇ ਕੌਣੀ ਬੈਠੇ ਹੁੰਦੇ ਸੀ ਪਹਿਲਾਂ ਬਨੇਰਿਆਂ 'ਤੇ ਢਿੱਲੇ ਜਿਹੇ ਹੋ ਕੇ, ਕਹਿਣਾ ਆਪਸ ਵਿੱਚ ਖਨੀ ਰੁੱਸੇ ਵੇ ਆ ਇਹ, ਉਵੇਂ ਬਹਾਉਂਦੇ ਆ ਫਿਰ। ਨਹੀਂ ਉਹ ਨਹੀਂ, ਮਾਂ ਪਿਓ ਮਾਂ ਪਿਓ ਹੁੰਦਾ। ਕਦੇ ਦੇਖ ਲਿਓ ਕਰਕੇ ਮਾਂ ਪਿਓ ਦੀਆਂ ਰੀਸਾਂ ਨਹੀਂ ਹੁੰਦੀਆਂ ਪੁੱਤਰੋ। ਜਿੱਥੇ ਮਰਜ਼ੀ ਭੱਜ ਲਿਓ, ਜਿੱਥੇ ਮਾਪਾ ਖੜ੍ਹਾ ਨਾ ਉੱਥੇ ਤੁਸੀਂ ਨਹੀਂ ਖੜ੍ਹ ਸਕਦੇ। ਇੱਛਾ ਮਾਂ ਪਿਓ ਦੇ ਸਿਰ 'ਤੇ ਹੁੰਦੀਆਂ, ਸਿਰੋਂ ਸਰਦਾਰੀਆਂ ਮਾਂ ਪਿਓ ਦੇ ਸਿਰ 'ਤੇ ਹੁੰਦੀਆਂ। ਮਾਪਾ ਅੱਗੇ ਹੋ ਕੇ ਖੜ੍ਹ ਜਾਂਦਾ। ਜੇ ਪੁੱਤ ਧੀ ਨੂੰ ਕੋਈ ਤਕਲੀਫ ਆ ਜੇ ਨਾ, ਅਤੇ ਮਾਪੇ ਨੂੰ ਨੀਂਦ ਨਹੀਂ ਆਉਂਦੀ, ਸਾਹਮਣੇ ਐਂ ਖੜ੍ਹ ਜੂ, ਭਲਾ ਖੜ੍ਹਾ ਹੀ ਸੌਂ ਜੂ, ਪਰ ਜਿੰਨਾ ਚਿਰ ਤਕਲੀਫ ਆ ਜਰਦਾ ਨਹੀਂ ਉਨਾ ਚਿਰ। ਪਰ ਆਪਣੇ 'ਚ ਮਾਪਿਆਂ ਦੇ ਲਈ ਕਦਰ ਹੈ ਨਹੀਂ।
ਮਾਪਾ ਬਹੁਤ ਵੱਡੀ ਚੀਜ਼ ਆ। 9 ਮਹੀਨੇ ਢਿੱਡ ਦੇ ਵਿੱਚ ਰੱਖਣਾ ਬਹੁਤ ਵੱਡੀ ਗੱਲ ਆ। ਫਿਰ ਤੁਰਨਾ ਫਿਰਨਾ ਤੈਨੂੰ ਲੈ ਕੇ, ਫਿਰ ਤੈਨੂੰ ਜੰਮਿਆ, ਫਿਰ ਤੈਨੂੰ ਛੋਟੇ ਛੋਟੇ ਤੇਰੀ ਲੈਟਰਿੰਗ ਚੱਕੀ, ਬਾਥਰੂਮ ਚੱਕਿਆ, ਗਿੱਲੇ ਸੁੱਕੇ ਪਾਇਆ, ਪੋਤੜੇ ਧੋਤੇ, ਰੋਟੀਆਂ ਲਾਹੀਆਂ, ਤੈਨੂੰ ਲਾਹ ਕੇ ਤੈਨੂੰ ਸਕੂਲ ਘੱਲਿਆ, ਤੈਨੂੰ ਪੜ੍ਹਾਇਆ ਲਿਖਾਇਆ, ਵੱਡਾ ਕਰਿਆ। ਅਤੇ ਜਿੱਦੇ ਤੇਰੀ ਵਾਰੀ ਆ ਜਾਂਦੀ, ਉੱਦੇ ਕਹਿਣਾ ਉੱਥੇ ਹੋ ਕੇ ਬਹਿ ਜਾਓ, ਤੁਸੀਂ ਸਾਡੇ 'ਚ ਦਖਲ ਅੰਦਾਜ਼ਾ ਨਹੀਂ ਦੇਣਾ। ਫਿਰ ਉਹਦੇ ਢਿੱਡ ਪੁੱਛਿਆ ਮਾਂ ਪਿਓ ਦਾ ਜਾਣਦਾ ਹੁੰਦਾ। ਇਹ ਆ ਜਿਹੜੇ ਆਪਾਂ ਤਕਲੀਫਾਂ 'ਚ ਆਏ ਆ ਨਾ, ਇਹਨਾਂ ਕਰਕੇ ਹੀ ਆਏ ਆ। ਜਿਹੜੇ ਪਹਿਲੇ ਦਿਨ ਸੌਦ ਹੁੰਦੇ ਸੀ, ਉੱਥੇ ਬਜ਼ੁਰਗ ਕਰਦੇ ਹੁੰਦੇ ਸੀ ਆਪ ਮੂਹਰੇ ਲੱਗ ਕੇ, ਕਦੇ ਵਾਧੂ ਖਰਚਾ ਨਹੀਂ ਸੀ ਹੋਣ ਦਿੰਦੇ। ਬੁੜੀ ਦੀ ਕੀ ਹਸਤੀ ਸੀ ਮੂਹਰੇ ਬੋਲ ਜੇ, ਨੂੰਹ ਵੀ ਨਹੀਂ ਸੀ ਬੋਲਦੀ, ਪੋਤਾ ਵੀ ਨਹੀਂ ਸੀ ਬੋਲਦਾ, ਅਤੇ ਪੁੱਤ ਨੇ ਤਾਂ ਬੋਲਣਾ ਹੀ ਕੀ ਸੀ। ਆਹ ਤੁਸੀਂ ਫਿਲਮ ਦੇਖੀ ਹੋਣੀ ਹੈ ਦੂਜੀ ਆਪਣੀ ਜੈਲਦਾਰ 1 2, ਇਹ ਉਹੋ ਜਿਹੀਆਂ ਫਿਲਮਾਂ ਉੱਥੇ ਉਦੋਂ ਹੁੰਦਾ ਵੀ ਐਂ ਨਹੀਂ ਸੀ ਬੋਲਦਾ ਹੁੰਦਾ ਮਾਂ ਪਿਓ ਦੇ ਮੂਹਰੇ, ਕਹਿਣਾ ਚੱਲ ਤੇਰਾ ਵਿਆਹ ਕਰਦੇ ਆ, ਚੱਲ ਖੇਤ ਚੱਲ ਕੰਮ ਕਰ। ਨਿੱਕਾ ਜੈਲਦਾਰ ਭੱਜਿਆ ਫਿਰਦਾ ਕਰੇ ਮੂਹਰੇ ਮੂਹਰੇ ਆਪਦੇ ਮਾਂ ਪਿਓ ਦੇ। ਬਸ ਉਹ ਦੇਖ ਲਓ ਪੁਰਾਣੀਆਂ ਗੱਲਾਂ। ਉਹਦੇ 'ਚ ਐਂ ਲੋਕ ਅੱਗੇ ਕਰਦੇ ਸੀ ਆਪਦੀ ਧੀ ਪੁੱਤ ਦਾ ਵਿਆਹ। ਦੇਖ ਲਿਓ ਕਦੇ ਤੁਸੀਂ, ਪੁੱਛ ਲਿਆ ਕਰੋ ਯਾਰ, ਡੂੰਘਾ ਪਿੱਛੇ ਮਾਰ ਲਓ, ਆ ਸਾਡੇ ਵਰਗਿਆਂ ਨਾਲ ਕਰ ਲਿਆ ਕਰੋ ਗੱਲ ਬਾਈ, ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ ਵੀ ਆਹ ਗੱਲਾਂ ਸਾਨੂੰ ਦੱਸੋ, ਤੁਹਾਨੂੰ ਦੱਸ ਦਿਆਂਗੇ। ਮੇਰੀਆਂ ਤਿੰਨੇ ਚਾਰੇ ਪੀੜ੍ਹੀਆਂ ਦੇਖੀਆਂ ਵੀ ਹੈ। 50 ਸਾਲ ਦੀ ਗੱਲ ਮੈਨੂੰ ਅੱਜ ਤੋਂ ਯਾਦ ਹੈ, ਸਮਝੇ? ਅਤੇ ਉਦੋਂ ਦੇ ਮੈਨੂੰ ਸੁਰਤ, ਮੇਰਾ 57 ਦਾ ਜਨਮ ਹੈ, 65 67 ਦੇ ਵਿੱਚ ਮੈਂ ਪੂਰਾ 16 17 ਸਾਲਾਂ, 10 12 ਸਾਲਾਂ ਦਾ ਸੀ, ਪੂਰੀ ਮੈਨੂੰ ਸੁਰਤ ਆ। ਉਦੋਂ 8ਵੀਂ 9ਵੀਂ 'ਚ ਮੈਂ ਪੜ੍ਹਦਾ ਸੀ। ਹਾੜੀ ਘਰਦਿਆਂ ਨਾਲ ਵਢਾਉਣੀ, ਦਾਣੇ ਕੱਢਣੇ ਡਰੰਮੀਆਂ 'ਤੇ, ਮਸ਼ੀਨਾਂ 'ਤੇ। ਅਤੇ ਵਿਆਹ ਵੀ ਮੈਂ ਸਾਰੇ ਦੇਖਿਆ, ਤਿੰਨ ਤਿੰਨ ਦਿਨ ਵਿਆਹ 'ਚੋਂ ਨਹੀਂ ਸੀ ਆਉਂਦੇ ਹੁੰਦੇ। ਜਿਹਦੇ ਸ਼ਰੀਕੇ 'ਚ ਵਿਆਹ ਹੋਣਾ, ਕਹਿਣਾ ਫਿਰ ਉੱਥੇ ਵੰਡ ਲੈਣਾ ਇੱਕ ਦੂਜੇ ਨਾਲ। ਜੇ ਤਿੰਨ ਭਰਾ ਹੁੰਦੇ ਨਾ, ਕਹਿਣਾ ਤੂੰ ਇਹਨਾਂ ਦੇ ਵਿਆਹ 'ਚ ਜਾ ਵੜੀਂ ਫਲਾਨਿਆਂ, ਤੂੰ ਉਹਨਾਂ ਦੇ ਵਿਆਹ 'ਚ ਜਾ ਵੜੀਂ, ਤੂੰ ਫਲਾਨਿਆਂ ਫਲਾਨਿਆਂ ਦੇ ਵਿਆਹ 'ਚ ਜਾ ਵੜੀਂ। ਐਂ ਵੰਡ ਲੈਂਦੇ ਹੁੰਦੇ ਸੀ ਵਿਆਹ। ਸਾਰੇ ਨਹੀਂ ਸੀ ਜਾਂਦੇ ਸ਼ਰੀਕੇ 'ਚ, ਹਾਂ ਸਾਰੇ ਜਾਂਦੇ ਜਿੱਥੇ ਆਪਦਾ ਸ਼ਰੀਕਾ ਹੁੰਦਾ, ਘਰ ਹੁੰਦਾ ਸੀ ਆਪਦੇ, ਚੁੱਲ੍ਹੇ ਨਿਉਂ, ਉੱਥੇ ਸਾਰਿਆਂ ਨੇ ਜਾ ਵੜਨਾ। ਲੱਡੂ ਆਪ ਵੱਟਣੇ, ਕੋਲੇ ਕੁੱਟ ਕੇ ਪਾਉਣੇ, ਬਹੁਤਾ ਕੰਮ ਆਪ ਹੀ ਕਰੀ ਜਾਣਾ। ਸਬਜ਼ੀ ਚੀਰਨੀ ਉਹਨੇ ਲਾਗੀ ਨੇ ਬਣਾਉਣੀ। ਹਲਵਾਈ ਤਾਂ ਯਾਰ ਇੱਕ ਬਰਾਤ ਲਈ ਆਉਂਦਾ ਹੁੰਦਾ ਸੀ, ਬਰਾਤ ਦੇ ਕੰਮ ਲਈ। ਦਾਲ ਤਾਂ ਘਰੇ ਲਾਗੀ ਕੋਈ ਬਣਾਉਂਦਾ ਸੀ, ਆਪਣੇ ਪਿਆਰਾ ਬਹੁਤ ਬਣਾਉਂਦਾ ਰਿਹਾ, ਪਿਆਰੇ ਨੇ ਬਹੁਤ ਕੰਮ ਕਰਿਆ।
ਇਸ ਤਰ੍ਹਾਂ ਕਰਕੇ ਸਾਧ ਸੰਗਤ, ਪਹਿਲਾਂ ਆਪਣੇ ਆਹ ਵੀ ਖਰਚ ਨਹੀਂ, ਹੁਣ ਤਾਂ ਲੱਖ 1.5 ਲੱਖ ਰੁਪਈਏ ਦਾ ਤਾਂ ਉਹੀ ਆਉਂਦਾ ਕਿ ਉਹਨੂੰ ਆਪਾਂ ਲੈ ਕੇ ਜਾਂਦੇ ਹਾਂ ਗਾਉਣ ਜੇ ਵਾਲ ਨਾਲ ਨੱਚਣ ਟੱਪਣ ਵਾਲੀਆਂ। ਉਦੋਂ ਇਕੱਲੇ ਬੀਨਾਂ ਵਾਲੇ ਹੁੰਦੇ ਸੀਗੇ ਅਤੇ ਉਹਨਾਂ ਨੂੰ 5000 ਕੇ ਦੋ ਨਾ 2000 ਰੁਪਈਆ ਕਿ ਨਹੀਂ, 1500 2000 ਹੀ ਦਿੰਦੇ ਹੁੰਦੇ ਸੀ, ਬਾਕੀ ਉਹਨਾਂ ਨੂੰ ਹੋ ਜਾਂਦੇ ਸੀ ਉੱਤੋਂ। ਨਕਲੀਏ ਜੇ ਹੋਣੇ ਨਾਲ ਉਹਨੇ ਨਕਲਾਂ ਵੀ ਲਾਈ ਜਾਣੀਆਂ, ਨੱਚੀ ਜਾਣਾ ਨਚਾਰ ਬਣ ਕੇ। ਐਂ ਸੀ ਸਾਧ ਸੰਗਤ, ਬਹੁਤ ਪ੍ਰੋਗਰਾਮ ਵਧੀਆ ਹੁੰਦੇ ਸੀ, ਬਾਹਲੇ ਵਧੀਆ ਹੁੰਦੇ ਸੀ ਯਾਰ, ਜੀਅ ਲੱਗਦਾ ਹੁੰਦਾ ਸੀ ਵਿਆਹਾਂ ਦੇ ਵਿੱਚ। ਰੇਡੂਏ ਲੱਗਣੇ, ਦੋ ਮੰਜੇ ਜੋੜ ਕੇ ਉੱਤੇ ਸਪੀਕਰ ਲਾ ਦੇਣਾ, ਥੱਲੇ ਸਪੀਕਰ ਜਿਹਦਾ ਚੰਗਾ ਸਪੀਕਰ ਉਹਦੇ ਕੋਲੇ ਬੈਠ ਜਾਣਾ, ਸੂਈਆਂ ਕੱਢੀ ਜਾਣੀਆਂ, ਗਿਣੀ ਜਾਣੀਆਂ, ਸੂਈਆਂ ਚੱਕਣੀਆਂ, ਬਸ ਉਹ ਸੁੱਟ ਦਿੰਦਾ ਹੁੰਦਾ ਸੀ ਸੂਈ ਪਾਸੇ, ਬਦਲ ਦੇਣੀ ਸੂਈ ਅਤੇ ਉੱਥੇ ਕੀ ਕਹਿਣਾ ਚੱਕ ਲੈਣੀ, ਬਸ ਗੀਤ ਸੁਣੀ ਜਾਣੇ। ਮਾਣਕ ਆਇਆ ਵਾ 68 ਕੁ ਦੇ ਵਿੱਚ, 68 69 'ਚ ਮਾਣਕ ਆਇਆ। ਬਸ ਇੰਨਾ ਕੁ ਉਦੋਂ ਨੌਵੀਂ ਅੱਠਵੀਂ ਨੌਵੀਂ 'ਚ ਪੜ੍ਹਦੇ ਸੀ ਜਦੋਂ ਮਾਣਕ ਦੇ ਗੀਤ ਆਏ ਆ। ਪਹਿਲਾਂ ਸਦੀਕ, ਸਾਰਿਆਂ ਤੋਂ ਪਹਿਲਾਂ ਸਦੀਕ ਸੀ, ਜਗਮੋਹਨ ਕੌਰ ਹੁੰਦੀ ਸੀ ਅਤੇ ਚਾਂਦੀ ਰਾਮ ਅਤੇ ਇੱਕ ਹੋਰ ਉਹਦੇ ਨਾਲ ਗਾਉਣ ਵਾਲੀ ਹੁੰਦੀ ਸੀ। ਇਸ ਤਰ੍ਹਾਂ ਦੇ ਸੀਗੇ ਗਾਉਣ ਵਾਲੇ ਪਹਿਲਾਂ। ਫਿਰ ਛਿੰਦਾ, ਸੁਰਿੰਦਰ ਛਿੰਦਾ ਆਇਆ। ਸੁਰਿੰਦਰ ਛਿੰਦਾ ਤਾਂ ਆਇਆ 70 70 ਦੇ ਵਿੱਚ, 70 72 'ਚ ਬਸ ਛਿੰਦਾ ਆਇਆ। ਚਮਕੀਲਾ ਆਇਆ 78 79 80 ਦੇ ਵਿੱਚ, ਬਸ 80 ਕੁ ਦੇ ਵਿੱਚ ਚਮਕੀਲਾ ਆਇਆ। ਚਮਕੀਲੇ ਨੇ ਤਾਂ 8 ਕੁ ਸਾਲ ਰਾਜ ਕਰਿਆ ਬਸ। ਇਸ ਤਰ੍ਹਾਂ ਸਾਧ ਸੰਗਤ ਵਿਆਹ ਹੁੰਦੇ ਸੀ ਪਹਿਲਾਂ, ਅਖਾੜੇ ਇਹਨਾਂ ਦੇ ਲੱਗਦੇ ਹੁੰਦੇ ਸੀ, 4500, 5000, 4500 ਅਖਾੜੇ ਦਾ ਲੈਂਦੇ ਹੁੰਦੇ ਸੀ। ਭਾਈ ਵਾਲੇ ਵੀ ਆਪਾਂ ਲਿਆਉਂਦੇ ਰਹੇ ਹਾਂ ਬਾਬੇ ਦੇ। ਬਹੁਤ ਵਧੀਆ ਸਮੇਂ, ਚੰਗੇ ਸਮੇਂ ਹੁੰਦੇ ਸਾਧ ਸੰਗਤ। ਜੇ ਵਿਆਹਾਂ ਦੀਆਂ ਗੱਲਾਂ ਸੁਣਨੇ ਤੁਹਾਨੂੰ ਇੱਕ ਦਿਨ ਫੇਰ ਇਹ ਰੀਲ ਪਾਵਾਂਗੇ ਕਿਸੇ ਦਿਨ। ਇਹ ਰੀਲ ਪੈ ਜਾਂਦੀ ਆ ਮਹਾਰਾਜ ਨੂੰ, ਫਿਰ ਗੱਲਾਂ ਆਪਦੇ ਆਪ ਔੜਦੀਆਂ, ਫਿਰ ਉਹ ਤੁਹਾਨੂੰ ਸੁਣਾਈ ਦੀਆਂ, ਆਪਦੇ ਆਪ ਹੀ ਆਉਂਦੀਆਂ ਆਟੋਮੈਟਿਕ। ਹੋਰ ਦੱਸਿਓ ਕਮੈਂਟਾਂ ਦੇ ਵਿੱਚ, ਦੱਸ ਦਿਓ ਵੀ ਬਾਈ ਆਹ ਗੱਲਾਂ ਯਾਰ ਆਹ ਗੱਲ ਦੀਆਂ ਗੱਲਾਂ ਕਰ, ਜਿਹੜੀਆਂ ਗੱਲਾਂ ਕਹੋਗੇ ਉਹ ਸੁਣਾ ਦਿਆਂਗੇ। ਮੇਰੇ ਨਾਲ ਹੈਗੇ ਬੰਦੇ ਪੁਰਾਣੇ, ਉਹਨਾਂ ਤੋਂ ਸੁਣ ਲਈਦੀਆਂ, ਅਗਾਂਹ ਤੁਹਾਨੂੰ ਸੁਣਾ ਦਈਦੀਆਂ। ਕਮੈਂਟ ਕਰਿਓ ਮੇਰੇ ਵੀਰ ਜ਼ਰੂਰ। 9592302617 ਮੇਰਾ ਨੰਬਰ ਹੈ, ਇਹਦੇ 'ਤੇ ਕਮੈਂਟ ਕਰ ਦਿਓ ਬਸ ਵੀ ਆਹ ਗੱਲਾਂ ਸਾਨੂੰ ਸੁਣਾ ਵੀ ਕਿਸੇ ਸਮੇਂ ਦੀਆਂ, ਵਿਆਹ ਦੀਆਂ, ਕੋਈ ਪਸ਼ੂਆਂ ਦੀਆਂ, ਕੋਈ ਬਲਦਾਂ ਦੀਆਂ, ਕੋਈ ਪੁਰਾਣੇ ਟਰੈਕਟਰਾਂ ਦੀਆਂ, ਕਿਸੇ ਤਰ੍ਹਾਂ ਦੀ ਵੀ ਕੋਈ ਜ਼ਮੀਨਾਂ ਵਾਹੁਣੀਆਂ ਮਾਮਲੇ 'ਤੇ, ਜਾਂ ਫਿਰ ਕੀ ਮੰਗ ਲੈ ਕੇ ਜਾਣਾ, ਹਾੜ੍ਹੀ ਵੱਢਣ, ਰਿਸ਼ਤੇਦਾਰੀਆਂ 'ਚ ਜਾਣਾ, ਸਾਰੇ ਸਾਰੇ ਦਿਹਾੜੀ ਜ਼ੋਰ ਲਾਈ ਜਾਣਾ ਬੈਠਿਆਂ ਨੇ, ਚੱਕ ਦੇ ਓਏ, ਆ ਜਾ ਓਏ, ਆ ਜਾ। ਇਸ ਤਰ੍ਹਾਂ ਸਾਧ ਸੰਗਤ ਸਮੇਂ ਸੀ ਬਾਹਲੇ ਚੰਗੇ ਸੀ। ਉਹਨਾਂ ਸਮਿਆਂ ਦੇ ਨਾਲ ਜੀਅ ਬਹੁਤ ਲੱਗਦਾ ਸੀ। ਉਹ ਬਜ਼ੁਰਗ ਕੱਢ ਗਏ ਬਹੁਤ ਵਧੀਆ ਸਮਾਂ। ਹੁਣ ਤਾਂ ਯਾਰ ਇੰਨਾ ਚੱਕ ਲਓ ਧਰ ਲਓ ਵਾਲਾ ਸਮਾਂ, ਬਸ ਤੂੰ ਗੱਲ ਹੀ ਛੱਡ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।